ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਬਾਈ ਜੀ। ਇਹ ਮੰਡੀ ਬਾਈ ਜੀ ਤਰਕਸ਼ੀਲ ਚੌਂਕ ਦੇ ਨੇੜੇ ਲੱਗਦੀ ਹੈ ਬਾਈ ਜੀ, ਦੋ ਕੁ ਕਿੱਲਿਆਂ ਦੀ ਦੂਰੀ ਤੇ, ਤੇ ਜਮਾ ਸੂਏ ਦੇ ਉੱਪਰ ਲੱਗਦੀ ਹੈ ਬਰਨਾਲੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਆਪਣਾ YouTube channel ਆ Farmer King ਨਾਟਕ। ਇਹ ਮੰਡੀ ਬਾਈ ਜੀ ਸੋਮਵਾਰ ਨੂੰ ਲੱਗਦੀ ਹੈ, ਹਰ ਇੱਕ ਸੋਮਵਾਰ ਨੂੰ। ਵੀਡੀਓ ਬਾਈ ਜੀ ਆਪਣੀ ਸਾਰੀ ਦੇਖ ਕੇ ਜਾਓ। ਆਜੋ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਇਹ ਮੰਡੀ ਬਾਈ ਜੀ ਚਾਰ ਕੁ ਮਹੀਨਿਆਂ ਤੋਂ ਨਵੀਂ ਲੱਗਣ ਲੱਗੀ ਆ। ਬਹੁਤ ਵਧੀਆ ਬਾਈਆਂ ਕੋਲ ਟਰੈਕਟਰ ਆਉਂਦੇ ਆ, ਚਾਹੇ ਟਰੈਕਟਰ ਬਾਈ ਵਾਹ ਕੇ ਲੈ ਜਾਓ। ਵੀਡੀਓ ਨੂੰ ਸਾਰੇ ਦੇਖ ਕੇ ਜਾਇਓ ਬਾਈ ਜੀ। ਤੇ ਆਪਣਾ YouTube channel ਆ Farmer King ਨਾਟਕ ਨਾ, ਤੇ ਆਪਣਾ ਫੋਨ ਨੰਬਰ ਆ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰੋ ਬਾਈ ਜੀ, ਵੀਡੀਓ ਬਣਵਾਓ। ਆ ਜਾਓ ਜੀ ਮੰਡੀ ਦੇ ਵਿੱਚ, ਦਿਖਾਈਏ ਤੁਹਾਨੂੰ ਵਧੀਆ ਵਧੀਆ ਟਰੈਕਟਰ ਤੇ ਉੱਚੇ ਤੇ ਨੀਵੇਂ ਮਾਡਲਾਂ ਦੇ ਟਰੈਕਟਰ ਹੋਣਗੇ। ਆ ਜਾਓ ਜੀ ਮੰਡੀ ਦੇ ਵਿੱਚ ਬਰਨਾਲੇ। ਟਰੈਕਟਰ ਮੰਡੀ ਆਪਾਂ ਬਰਨਾਲਾ ਦੇ ਵਿੱਚ ਪਹੁੰਚੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਟਰੈਕਟਰ ਵਧੀਆ ਵਧੀਆ ਉੱਚੇ ਤੇ ਨੀਵੇਂ ਮਾਡਲਾਂ ਦੇ ਵਿੱਚ। ਆਪਾਂ ਬਾਈ ਨਾਲ ਕਰਦੇ ਹਾਂ ਗੱਲ ਵੀ ਟਰੈ- ਮੰਡੀ ਇਹ ਕਿੱਥੇ ਲੱਗਦੀ ਆ। ਹਾਂ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ, ਵਧੀਆ ਬਈ, ਵਧੀਆ।
ਹਾਂ ਵੀਰੇ, ਮੰਡੀ ਬਾਰੇ ਦੱਸ ਆਪਾਂ ਨੂੰ ਲੋਕੇਸ਼ਨ।
ਇਹ ਵੀਰੇ ਬਾਜਾਖਾਨਾ ਤੇ ਤਰਸੀ ਚੌਂਕ ਦੇ ਵਿਚਾਲੇ ਲੱਗਦੀ ਆ ਮੰਡੀ, ਜਿੱਥੇ ਟਰੈਕਟਰ ਦੇ ਫਾਈਬਰ ਵਾਲੀਆਂ ਛਤਰੀਆਂ ਲੱਗਦੀਆਂ ਨੇ, ਉਹਦੇ ਨਾਲ ਆਪਣੀ ਮੰਡੀ ਲੱਗਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਕੋਲੇ ਪੰਦਰਾਂ ਸੋਲਾਂ ਟਰੈਕਟਰ ਆਪਦੀ ਹੁੰਦੇ।
ਠੀਕ ਠੀਕ ਹੈ ਜੀ।
ਹਾਂਜੀ ਵੀਰੇ।
ਠੀਕ ਹੈ, ਟਰੈਕਟਰ ਦਿਖਾਓ ਜੀ। ਆਪਣਾ ਫੋਨ ਨੰਬਰ ਵੀ ਬੋਲ ਦਿਓ ਪਹਿਲਾਂ।
ਹਾਂਜੀ, ਆ ਦੇਖੋ, ਬਾਹਠ ਅੱਠ ਤਰਤਾਲੀ ਸਤਾਹਠ ਨੌ ਅਠਾਸੀ ਇਹ ਨੰਬਰ ਆ ਆਪਣਾ।
ਅੱਛਾ, ਠੀਕ ਹੈ। ਠੀਕ ਹੈ ਜੀ।
ਹਾਂਜੀ,
ਲਓ ਜੀ, ਪਹਿਲਾ ਟਰੈਕਟਰ ਦਿਖਾਉਣਾ ਤੁਹਾਨੂੰ। ਟਰੈਕਟਰ ਹੈਗਾ ਜੌਂਡੀਅਰ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਟਰੈਕਟਰ ਕਰੋ ਚੈੱਕ, ਬਹੁਤ ਸੋਹਣਾ ਟਰੈਕਟਰ ਹੈ ਜੀ। ਟਰੈਕਟਰ ਹੈਗਾ ਜੀ ਬਵੰਜਾ ਚਾਰ, ਦੇਖ ਸਕਦੇ ਹੋ ਬਾਈ।
ਬਵੰਜਾ ਚਾਰ ਆ ਜੀ। ਹਾਂਜੀ, ਟਾਇਰ ਟੂਰ ਪੂਰੇ ਪਏ ਨੇ ਟਰੈਕਟਰ ਦੇ, ਤੇ ਪਹਿਲੇ ਮਾਲਕਾਂ ਦਾ ਗਾ ਜਿਨ੍ਹਾਂ ਤੋਂ ਆਪਾਂ ਲੈ ਕੇ ਆਏ ਆ ਟਰੈਕਟਰ, ਇਹ ਨਵਾਂ ਖੜਾ ਹੋਇਆ ਸੀ ਉਹਨਾਂ ਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਵੀਰੇ।
ਸਾਰਾ ਓਰੀਜਨਲ ਟਰੈਕਟਰ ਆ, ਕਿਤੇ ਕੋਈ ਕਲਮ ਨਹੀਂ ਲੱਗੀ, ਪੂਰਾ ਫੁੱਲ ਸੋਹਣਾ ਟਰੈਕਟਰ ਹੈਗਾ ਐਨ, ਸੱਤ ਮਾਡਲ ਹੈ, ਹਿੱਸਾ ਖੁੱਲਦਾ ਟਰੈਕਟਰ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਟੌਪ ਮਾਡਲ ਹੈ।
ਓਕੇ ਬਾਈ, ਦੇਖੋ ਟਰੈਕਟਰ ਦੇਖੋ ਪਹਿਲਾਂ ਸਾਰਾ।
ਹਾਂਜੀ, ਬਹੁਤ ਸੋਹਣਾ ਟਰੈਕਟਰ ਹੈ।
ਪੰਜਾਬ ਨੰਬਰ ਵੀਰੇ?
ਪੰਜਾਬ ਵੀਰੇ, ਪੰਜਾਬ, ਪਹਿਲੇ ਮਾਲਕਾਂ ਦਾ, ਪੀਵੀ ਤੇਤੀ ਨਕੋਦਰ ਦਾ ਨੰਬਰ ਆ ਟਰੈਕਟਰ ਦਾ।
ਠੀਕ ਹੈ ਜੀ। ਲਓ ਵੀ ਨੰਬਰ ਦੇਖੋ।
ਹਾਂਜੀ,
ਯਾਰ ਰੇਟ ਕੀ ਕਰਤਾ ਵੀਰੇ?
ਰੇਟ ਇਹਦਾ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਬਾਈ, ਤੇ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਦਾ ਹਾਂ ਨਾ ਟਰੈਕਟਰ ਦੇ ਦਾਂਗੇ।
ਹਾਂਜੀ, ਤੇ ਠੀਕ ਹੈ ਬਾਈ। ਲਓ ਬਾਈ ਕਹਿੰਦਾ
ਹਾਂਜੀ ਹਾਂਜੀ, ਮੌਕੇ ਦੇ ਉੱਤੇ ਹੋਰ ਵੀ ਮਾਣ ਤਾਣ ਕਰਾਂਗੇ ਜਿਹੜਾ ਤੁਹਾਡਾ ਚੈਨਲ ਦੇਖ ਕੇ ਆਊਗਾ, ਹਨਾ।
ਓਕੇ ਵੀਰੇ, ਠੀਕ ਹੈ ਜੀ।
ਹਾਂਜੀ
ਲਓ ਜੀ ਮਿੱਤਰੋ, ਇਹ ਜੌਂਡੀਅਰ ਟਰੈਕਟਰ ਸੀਗਾ ਬਵੰਜਾ ਚਾਰ ਜੀ, ਦੇਖ ਸਕਦੇ ਹੋ।
ਹਾਂਜੀ, ਬਵੰਜਾ ਚਾਰ।
ਮੂਹਰਲੇ ਟਾਇਰ ਮੋਟੇ ਪਏ ਜੀ, ਵਧੀਆ ਟਰੈਕਟਰ ਜੱਚਦਾ ਜੀ।
ਹਾਂਜੀ ਹਾਂਜੀ, ਵੱਡੇ ਟਾਇਰ।
ਲਓ ਵੀ ਦੂਜਾ ਟਰੈਕਟਰ ਆ ਗਿਆ ਅੱਠ ਸੌ ਪਚਵੰਜਾ ਨੀਲੇ ਰੰਗ।
ਹਾਂਜੀ, ਸੋ ਅੱਠ ਸੌ ਪਚਵੰਜਾ ਆ ਗਿਆ ਜੀ, ਦੋ ਹਜ਼ਾਰ ਮਾਡਲ ਹੈ ਤੇ ਸੱਤਰ ਪੈਸੇ ਟਾਇਰ ਆ ਟਰੈਕਟਰ ਦੇ, ਚੰਗਾ ਟਰੈਕਟਰ ਆ, ਸਾਰਾ ਫੁੱਲ ਪੂਰਾ ਓਰੀਜਨਲ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਦਿਖਾ ਦਿਓ ਬਾਡੀ ਬੁੱਡੀ ਲਾਈਨ ਤੇ ਮਾਰ ਦਿਓ ਕੈਮਰਾ।
ਦੇਖ ਸਕਦੇ ਹੋ ਬਈ, ਟਾਇਰ ਟੂਰ ਦੇਖੋ। ਲਓ ਮਿੱਤਰੋ, ਸਾਦਰੀ ਲੱਗੀ ਆ, ਸੈਂਟਰ ਗੇਅਰ ਆ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ,
ਲਓ ਵੀ ਇਹ ਬਾਈ ਟਰੈਕਟਰ ਇੰਜਨ ਵਧੀਆ ਪਿਆ।
ਪੂਰਾ ਵਧੀਆ ਵੀਰੇ, ਕਿਰਲੋਸਕਰ ਇੰਜਣ ਹੈਗਾ, ਚੰਗਾ ਟਰੈਕਟਰ ਆ ਪੂਰਾ ਸਾਰਾ।
ਠੀਕ ਹੈ ਜੀ।
ਹਾਂ, ਬਾਹ ਕੇ ਲੈ ਜੇ ਵੀਰੇ ਤਸੱਲੀ ਕਰਕੇ, ਕੋਈ ਚੱਕਰ ਨਹੀਂ, ਫੇਰ ਇਹ ਤੋਂ ਬਾਅਦ ਸਾਈ ਦਾ ਨੋਟ ਦੇਵੇ, ਚੱਕਰ ਹੋਰ।
ਚਾਹੇ ਕੋਈ ਬਾਈ ਵਾਹ ਕੇ ਲੈ ਜੇ। ਠੀਕ ਠੀਕ ਹੈ ਜੀ। ਲਓ ਵੀ ਚਾਹੇ ਵਾਹ ਕੇ ਲੈ ਜਾਓ ਬਾਈ ਕਹਿੰਦਾ, ਟਰੈਕਟਰ ਸੋਹਣਾ ਜੀ, ਦੇਖ ਸਕਦੇ।
ਹਾਂਜੀ, ਡਿਮਾਂਡ ਇਹਦੀ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ, ਦੋ ਲੱਖ ਇਹ ਪੰਦਰਾਂ ਹਜ਼ਾਰ ਦਾ ਆਪਾਂ ਚਾਬੀ ਦੇ ਦਾਂਗੇ ਇੱਕ ਦਾ, ਠੀਕ ਹੈ ਨਾ।
ਠੀਕ ਹੈ ਜੀ। ਲਓ ਬਾਈ ਕਹਿੰਦਾ ਦੋ ਲੱਖ ਪੰਦਰਾਂ ਹਜ਼ਾਰ ਦਾ ਆਪਾਂ ਦੇ ਦਾਂਗੇ।
ਹਾਂਜੀ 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 ਹਾਂਜੀ,
ਰੇਟ ਚਾਹੇ ਕਿੰਨਾ ਕੁ ਹੈ। ਠੀਕ ਹੈ ਜੀ। ਦੇਖੋ ਜੀ, ਪਾਵਰ ਨਹੀਂ ਹੈਗਾ ਨਾ ਵੀਰੇ?
ਨਹੀਂ ਨਹੀਂ, ਸੈਂਪਲ ਸਟੀਅਰਿੰਗ ਆ ਵੀਰੇ ਯਾਰ।
ਸਮ ਠੀਕ ਹੈ ਜੀ, ਪਾਵਰ ਹੈ ਨਹੀਂ ਬਈ ਟਰੈਕਟਰ।
ਹਾਂਜੀ, ਮਗਰਾੜ ਮਰੂੜ ਮਗਰੋਂ ਦਿਖਾ ਦੇ ਬਈ, ਯਾਰ ਜਮਾ ਓਰੀਜਨਲ।
ਲਓ ਜੀ, ਮਰਗਾੜ ਪੂਰੇ ਸੋਹਣੇ ਪਏ ਆ ਬਾਈ, ਦੇਖ ਸਕਦੇ ਟਰੈਕਟਰ ਦੇ।
ਹਾਂਜੀ, ਫੁੱਲ ਸੋਹਣਾ ਟਰੈਕਟਰ ਪਿਆ ਹੈਗਾ।
ਮਗਰੋਂ ਤੁਹਾਨੂੰ ਦਿਖਾਉਣਾ ਟਰੈਕਟਰ।
ਹਾਂਜੀ ਹਾਂਜੀ,
ਆ ਜਾਓ ਮਿੱਤਰੋ, ਦੇਖੋ ਦੇਖੋ ਜੀ, ਟਰੈਕਟਰ ਬਹੁਤ ਹੀ ਵਧੀਆ ਪਿਆ ਹੈਗਾ, ਸੋਹਣਾ ਟਰੈਕਟਰ ਪਿਆ ਜੀ, ਦੇਖ ਸਕਦੇ।
ਮਗਰੋਂ ਆ ਮਗਰਾੜ ਮਰੂੜ ਦਿਖਾ ਦੇ ਬਈ ਸਾਰੇ ਐਨ। ਹਾਂ, ਚੰਗਾ ਟਰੈਕਟਰ ਹੈ ਵੀਰੇ। ਹਾਂਜੀ,
ਉਹ ਡਰਾਈਵਰ ਡਰੂਵਰ ਨਾਲ ਸਾਰਾ ਕੁਛ।
ਹਾਂ, ਸਾਰਾ ਕੁਝ ਰੰਡਾ ਰੁੰਡਾ ਸਾਰਾ ਕੁਝ ਮਿਲੂਗਾ ਬਾਈ।
ਓਕੇ ਬਾਈ, ਦੇਖ ਸਕਦੇ ਬਹੁਤ ਵਧੀਆ ਟਰੈਕਟਰ ਹੈ ਜੀ, ਦੇਖ ਸਕਦੇ ਪੂਰਾ ਵਧੀਆ ਟਰੈਕਟਰ ਹੈ ਜੀ।
ਹਾਂਜੀ ਬਾਈ, ਰਿਮ ਰੁਮ ਦਿਖਾ ਦੇ ਵੀਰ, ਮਗਰਾਦਾਂ ਦੇ ਅੰਦਰੋਂ ਦਿਖਾ ਦੇ ਸਾਰਾ ਐ ਟਰੈਕਟਰ ਜੈਨੂਅਨ ਆ। ਹਾਂਜੀ ਬਾਈ,
ਅੱਠ ਸੌ ਪਚਵੰਜਾ ਸਵਰਾਜ। ਲਓ ਵੀ ਇੱਕ ਟਰੈਕਟਰ ਹੋਰ ਆ ਗਿਆ ਇੱਧਰ।
ਹਾਂਜੀ ਹਾਂਜੀ ਬਾਈ। ਇੱਧਰ ਆ ਗਿਆ ਅੱਠ ਸੌ ਪਚਵੰਜਾ ਬਾਈ, ਇੱਧਰ ਅੱਗਿਓਂ ਦਿਖਾ ਦੇ ਬਾਈ ਪਹਿਲਾਂ।
ਠੀਕ ਹੈ ਵੀਰੇ, ਠੀਕ ਹੈ। ਲਓ ਵੀ ਪਿੱਛੋਂ ਦੇਖੋ ਪਹਿਲਾਂ ਟਰੈਕਟਰ।
ਹਾਂਜੀ ਹੂੰ
ਲਓ ਵੀ ਮਿੱਤਰੋ, ਟਰੈਕਟਰ ਬਾਈ ਇਹ ਵੀ ਬਹੁਤ ਸੋਹਣਾ ਵਾ। ਇਹਦੇ ਟਾਇਰ ਨਵੇਂ ਆ ਨਾ ਬਾਈ?
ਹਾਂਜੀ ਹਾਂ ਵੀਰੇ, ਨਵੇਂ ਸੀਟ ਦੇ ਨਵੇਂ ਆ ਜਮਾਂ ਟਾਇਰ।
ਇਹਦੇ ਟਾਇਰ ਬਾਈ ਹੈਗੇ ਨਵੇਂ।
ਨਾਲ ਦੇ ਟਾਇਰ ਸੱਤਰ ਪੈਸੇ ਲਾਏ ਵੇ ਬਈ, ਅਗਲੇ ਨਾਲ ਦੇ ਨੇ। ਪਿਛਲੇ ਟਾਇਰ ਸਾਨੂੰ ਥੋੜੇ ਪੈਸੇ ਪਏ, ਅਸੀਂ ਨਵੇਂ ਚੜਾ ਲਏ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਪਹਿਲੇ ਮਾਲਕਾਂ ਦਾ ਹੈਗਾ, ਕੋਈ ਲੋਨ ਨਹੀਂ, ਕੁਛ ਨਹੀਂ, ਨਗਦ ਕੈਸ਼ ਦਾ ਟਰੈਕਟਰ ਆ ਜਮਾਂ।
ਠੀਕ ਹੈ ਜੀ। ਛਤਰੀ ਛੁਤਰੀ ਲੱਗੀ ਹੈ।
ਤੇ ਸਾਰਾ ਦਿਖਾ ਦੇ, ਸਾਰਾ ਨਵੀਂ ਛਾਤਰੀ, ਡੈਕ ਡੁੱਕ ਲੱਗਿਆ ਹੋਇਆ ਸਾਰਾ ਕੁਛ।
ਚਾਰੇ ਟਾਇਰ ਮਗਲੇ ਟਾਇਰ ਤਾਂ ਨਵੇਂ ਆ।
ਅਗਲੇ ਗੁੱਡੀਅਰ ਦੇ, ਪਿਛਲੇ ਸੀਟ ਦੇ ਨੇ ਵੀਰੇ।
ਠੀਕ ਹੈ ਜੀ, ਦੇਖ ਸਕਦੇ ਹੋ ਬਈ।
ਹਾਂਜੀ ਬਾਈ,
ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਹੈ।
ਹਾਂਜੀ ਸੈਂਟਰ ਗੇਅਰ ਆ, ਸਾਈਡ ਕਲੱਚ ਆ, ਆਈ ਪੀਟੀਓ। ਦੂਆ ਆਪਣਾ ਚੁੱਲ੍ਹੇ ਵਾਲਾ ਆ ਗਿਆ ਬਾਈ ਟਰੈਕਟਰ ਇਹ।
ਠੀਕ ਹੈ ਜੀ।
ਹਾਂਜੀ
ਲਓ ਵੀ ਮਿੱਤਰੋ, ਸੋਹਣਾ ਟਰੈਕਟਰ ਵੀ ਬਹੁਤ ਵਧੀਆ।
ਹਾਂਜੀ, ਬਹੁਤ ਨਵਾਂ ਟਰੈਕਟਰ ਆ।
ਇਹਦਾ ਮਾਡਲ ਇੱਕ ਹੀ ਹੈ ਜੀ, ਹਨਾ?
ਮਾਡਲ ਲਿਖੀ ਆ, ਡਿਮਾਂਡ ਸਾਢੇ ਛੇ ਲੱਖ ਰੁਪਏ ਹੈਗੀ, ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਚਾਬੀ ਆਪਾਂ ਹੱਥ 'ਚ ਫੜਾ ਦਿਆਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਬਈ ਸਾਰੇ ਟਰੈਕਟਰ ਵਾਹ ਕੇ ਲੈ ਜਾਣ ਲੈ ਜਾਣ ਚਾਹੇ।
ਬਾਹ ਕੇ ਵੀਰੇ, ਬਾਹ ਕੇ ਤਸੱਲੀ ਕਰਕੇ ਲੈ ਜੀ। ਹੋਰ
ਠੀਕ ਹੈ ਜੀ। ਲਓ ਵੀ ਸਾਰੇ ਟਰੈਕਟਰ ਕਹਿੰਦੇ ਵਾਹ ਕੇ ਲੈ ਜਾਓ, ਜਿਹੜੇ ਟਰੈਕਟਰ ਤੁਹਾਨੂੰ ਦਿਖਾਵਾਂ।
ਹਾਂ ਬਈ, ਆਹ ਬਲਾਕ ਤੇ ਮਾਰ ਦੇ, ਇੰਜਣ ਜੋ ਦਿਖਾ ਦਿਆ ਸੈਲਫ, ਕਦੇ ਕੋਈ ਚਾਬੀ ਨਹੀਂ ਲੱਗੀ ਟਰੈਕਟਰ ਨੂੰ ਹਲੇ, ਹਲੇ ਕੋਈ ਚਾਬੀ ਨਹੀਂ ਲੱਗੀ, ਕੋਈ ਜ਼ਿਆਦੇ ਬਾਹਲਾ ਜ਼ਿਆਦੇ ਖੇਤੀ 'ਚ ਵੀ ਨਹੀਂ ਆਇਆ, ਕੋਈ ਕਿਰਾਏ 'ਚ ਨਹੀਂ ਆਇਆ ਹੈਗਾ ਟਰੈਕਟਰ ਦਾ, ਘਰੇ ਹੀ ਖੜਾ ਸੀ ਬੰਦਾ ਬੰਦੇ ਦੇ, ਬਾਹਰ ਬੂਰ ਚਲਾ ਗਿਆ ਸੀ ਬਈ।
ਦੇਖ ਸਕਦੇ ਸੀ ਅੱਠ ਦੇ ਟਾਇਰ ਦੇਖ ਸਕਦੇ। ਦੇਖੋ ਮਿੱਤਰ, ਕਿਆ ਬਾਤ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ
ਦੇਖ ਸਕਦੇ ਵੀ ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ।
ਹਾਂਜੀ
ਦੇਖੋ ਕਿਆ ਬਾਤ ਹੈ ਜੀ।
ਹਾਂਜੀ।
ਲਓ ਠੀਕ ਠੀਕ ਹੈ ਜੀ,
ਬੱਲਾ ਵੀਰੇ ਅੱਠ ਸੌ ਪਚਵੰਜਾ ਸਾਰਾ ਰੇਨ ਵਾਲਾ, ਫੁੱਲ ਸ਼ੋਅ ਛੱਪਾ, ਪੂਰਾ ਫੁੱਲ ਚੰਗਾ ਟਰੈਕਟਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਦੇਖੋ ਬਈ ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ ਜੀ।
ਹਾਂਜੀ,
ਮੁੜ ਮੈਂ ਹਿੱਸੇ ਜੀ।
ਹੁਣ ਮੈਂ ਹਿੱਸੇ ਜਾਂ ਬਾਹਰ ਪੰਪ ਅਠਾਨਵੇਂ ਮਾਡਲ ਹੈ ਤੇ ਟਾਇਰ ਹੈਗੇ ਨੇ ਸੱਠ ਕੁ ਪੈਸੇ ਮੰਨ ਲਓ ਗੁੱਡੀਅਰ ਦੇ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਤੇ ਬਾਕੀ ਆ ਬਾਡੀ ਬੂਡੀ ਲੈਣ ਦਾ ਸਾਰਾ ਓਰੀਜਨਲ ਟਰੈਕਟਰ ਐਨ, ਉਦਾਂ ਹੀ ਮਗਰਾੜ ਮਰੂਟ ਚੰਗੇ ਪਏ ਨੇ ਸਾਰਾ, ਕਿਤੇ ਕੋਈ ਕਲਮ ਨਹੀਂ ਲੱਗੀ।
ਠੀਕ ਹੈ ਜੀ। ਦੇਖ ਸਕਦੇ ਲਓ ਜੀ ਮਿੱਤਰੋ, ਵਧੀਆ ਟਰੈਕਟਰ ਹੈ ਜੀ।
ਹਾਂਜੀ ਹਾਂਜੀ, ਤੇਰਾਂ ਸੌ ਅਠਾਈ ਦੇ ਟਾਇਰ ਨੇ।
ਤੇਰਾਂ ਸੌ ਅਠਾਈ ਦੇ ਟਾਇਰ ਹੈ, ਸੋਹਣਾ ਟਰੈਕਟਰ ਹੈ ਜੀ। ਰੇਟ ਬਾਰੇ ਦੱਸੀ ਵੀਰੇ।
ਹਾਂਜੀ ਰੇ ਰੇਟ ਇਹਦਾ ਬਈ ਇੱਕ ਲੱਖ ਤੇ ਸਤਾਨਵੇਂ ਹਜ਼ਾਰ ਰੁਪਇਆ ਮੰਗਦੇ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਆਪਾਂ ਐਂ ਦੇ ਦਾਂਗੇ ਲੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ,
ਫੁੱਲ ਸੋਹਣਾ ਟਰੈਕਟਰ ਆ ਕੇ ਗੇੜਾ ਨਹੀਂ ਪਊਗਾ, ਇੰਜਨ ਗੇਅਰ ਦਾ ਵੀ ਇੰਨਾ ਚੰਗਾ ਟਰੈਕਟਰ ਆ, ਤਸੱਲੀ ਹੈ ਵੀਰੇ ਯਾਰ ਫੁੱਲ।
ਠੀਕ ਹੈ ਜੀ, ਓਕੇ।
ਹਾਂਜੀ,
ਦੇਖੋ ਵੀ ਟਰੈਕਟਰ ਅਰਜਨ ਟਰੈਕਟਰ ਹੈਗਾ ਬਾਈ ਹੁਣ।
ਅਰਜਨ ਆ ਗਿਆ ਛੇ ਸੌ ਪੰਜ, ਚੌਦਾਂ ਮਾਡਲ ਆ ਜੀ, ਅਰਜਨ ਮੈਟ ਆ ਇਹ, ਚੇਂਜਰ ਗੇਅਰਾਂ ਵਾਲਾ।
ਠੀਕ ਹੈ ਵੀਰੇ।
ਹਾਂਜੀ, ਟਾਇਰ ਟੂਰ ਪੂਰੇ ਪਏ ਨੇ ਆ ਤੁਹਾਡੇ ਸਾਹਮਣੇ, ਨੱਬੇ ਪੈਸੇ ਪੈਸੇ ਕਹਿ ਲਓ, ਪਚਾਨਵੇਂ ਪੈਸੇ ਕਹਿ ਲਓ, ਹਨਾ ਜੀ।
ਹਾਂ, ਜੀਰਾ ਮਰੋਂ ਵਧੀਆ ਵੀਰੇ।
ਸਾਰਾ ਓਰੀਜਨਲ ਟਰੈਕਟਰ ਆ, ਚੰਗਾ ਟਰੈਕਟਰ ਆ ਤੇ ਫਾਈਬਰ ਵਾਲੀ ਛਾਤਰੀ ਲੱਗੀ ਹੋਈ ਹੈ ਵੀਰੇ।
ਛਾਤਰੀ ਲੱਗੀ ਹੋਈ ਹੈ ਨਾ ਬਈ। ਠੀਕ ਹੈ ਜੀ। ਸਾਈਡ ਗੇਅਰ ਆ ਨਾ, ਦੇਖ ਸਕਦੇ ਹੋ ਜੀ।
ਹਾਂਜੀ, ਸਾਈਡ ਗੇਅਰ, ਅਰਜਨ ਮੈਟ ਚੌਦਾਂ ਮਾਡਲ।
ਅਲਟਰਾ ਦੇਖ ਸਕਦੇ ਹੋ। ਇਹਦਾ ਰੇਟ ਕੀ ਹੈ ਵੀਰੇ?
ਰੇਟ ਤਾਂ ਇਹਦਾ ਹੈਗਾ ਵੀਰੇ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ, ਆਪਾਂ ਚਾਰ ਲੱਖ ਤੇ ਦਸ ਹਜ਼ਾਰ ਰੁਪਏ ਦਾ ਟੱਪੇ ਦਾਂਗੇ।
ਹਾਂਜੀ, ਠੀਕ ਹੈ ਜੀ। ਚੌਦਾਂ ਮਾਡਲ ਹੈ ਨਾ ਵੀਰੇ।
ਚੌਦਾਂ ਮਾਡਲ, ਚੌਦਾਂ।
ਇਹਦੇ ਵੀ ਟਾਇਰ ਮੋਟੇ ਪਏ ਹੋਏ ਆ, ਦੇਖ ਸਕਦੇ।
ਹਾਂਜੀ ਹਾਂ ਵੀਰੇ, ਪੂਰਾ ਐਨ ਜੈਨੂਅਨ ਟਰੈਕਟਰ ਆ ਯਾਰ, ਉਵੇਂ ਟਾਇਰ ਟੂਰ ਪੂਰੇ ਵਧੀਆ ਨੇ।
ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਦੇਖ ਸਕਦੇ ਹੋ।
ਹਾਂਜੀ ਹਾਂ, ਜ਼ਿੰਮੇਵਾਰੀ ਹੋਊਗੀ ਬਈ ਰੇਟ ਵਾਲੀ ਤਾਂ ਆਪਣੀ ਯਾਰ, ਐਨ ਐ ਪੂਰਾ ਮਾਣ ਮਾਣ ਕਰਕੇ ਵੀ ਤੁਰਾਂ, ਕਿਸੇ ਨੂੰ ਨਾਰਾਜ਼ ਕਰਕੇ ਨਹੀਂ ਬੋਲਦੇ।
ਠੀਕ ਹੈ ਜੀ। ਸੋਲਾਂ ਨੌ ਅਠਾਈ ਦੇ। ਠੀਕ ਹੈ ਜੀ। ਲਓ ਜੀ, ਅਰਜਨ ਟਰੈਕਟਰ ਪਾਵਰ ਸਟੀਅਰਿੰਗ ਚ ਆ ਗਿਆ ਜੀ, ਚੌਦਾਂ ਮਾਡਲ।
ਪਾਵਰ ਪਾਵਰ ਹਾਂਜੀ।
ਲਓ ਜੀ ਮਿੱਤਰੋ, ਇੱਕ ਆ ਗਿਆ ਜੀ ਇੱਧਰ ਹੁਣ ਸੋਨਾਲੀਕਾ।
ਸੋਨਾਲੀਕਾ ਆ ਗਿਆ ਜੀ ਅੱਠ ਮਾਡਲ, ਇਹ ਵੀ ਪਾਵਰ ਸਟੀਅਰਿੰਗ ਆ ਵੀਰੇ, ਡਬਲ ਪੰਪ ਨਾਲ ਪਾਵਰ ਸਟੀਅਰਿੰਗ ਹੀ ਸੌ ਸੌ ਸਾਰਾ ਐ ਚਾਹੀਦਾ, ਸੋਲਾਂ ਦੇ ਟਾਇਰਾਂ 'ਚ ਆ, ਟਰੈਕਟਰ ਪੂਰਾ ਜੈਨੂਅਨ ਹੈ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਵੀਰੇ,
ਹਾਂ ਵੀਰੇ, ਇੰਜਨ ਗੇਅਰ ਦੀ ਫੁੱਲ ਤਸੱਲੀ ਆ ਆਪਦਾ, ਚਾਹੇ ਦੋ ਘੰਟੇ ਵਾਲੋ, ਤਿੰਨ ਵਾਲੋ, ਦਿਹਾੜੀ ਵਾਲੋ, ਦੋ ਦਿਹਾੜੀਆਂ ਵਾਲੋ, ਫਿੱਟ ਕਰਕੇ ਫੇਰ ਲੈ ਜਾਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਫੁੱਲ ਇਹਦੀ ਵੀ ਫੁੱਲ ਤਸੱਲੀ ਆ, ਟੈਂਕੀ ਲੱਗੀ ਹੋਈ ਆ ਤੇਲ ਵਾਲੀ।
ਹਾਂਜੀ ਹਾਂਜੀ, ਤੇਲ ਵਾਲੀ ਮੂਹਰੇ ਜੀ, ਠੀਕ ਹੈ।
ਹਾਂ, ਤੇਲ ਵਾਲੀ, ਤੇਲ ਵਾਲੀ ਸਾਰਾ ਕੁਛ।
ਤੇ ਨਾਲ ਚੱਕਿਆ ਜਾਵੇ ਹੈ ਨਾ?
ਮਹਾ ਹੀ ਜਮਾਂ ਐਨ ਭਾਰ ਪੂਰੇ ਹੋ ਜਾਂਦਾ, ਅੱਗੇ ਹੋ ਜਾਂਦਾ, ਕੁਛ ਨਹੀਂ ਭਾਰ ਧਰਨ ਦੀ ਲੋੜ ਬਈ ਜਮਾਂ।
ਹਾਂ, ਤੇ ਰੱਖਣ ਦੀ ਲੋੜ ਨਹੀਂ। ਅੱਠ ਮਾਡਲ ਆਏ ਨਾ ਬਾਈ?
ਅੱਠ ਮਾਡਲ ਵੀਰੇ, ਅੱਠ ਮਾਡਲ, ਡਬਲ ਪੰਪ ਆ, ਇੱਥੇ ਕੈਮਰਾ ਮਾਰਦੇ ਆ, ਹਿੱਸੇ ਦੇ ਮਾਰਦੇ, ਸੈਂਟਰ ਪਾਵਰ ਸਾਰਾ ਕੁਝ ਵੀਰੇ।
ਠੀਕ ਹੈ ਜੀ। ਲਓ ਮਿੱਤਰੋ, ਠੀਕ ਹੈ ਜੀ, ਪਾਵਰ ਸਟੀਅਰਿੰਗ ਹੈ ਜੀ।
ਹਾਂ, ਪਾਵਰ ਸਟੀਅਰਿੰਗ ਆ।
ਇਹਦਾ ਰੇਟ ਬਾਈ?
ਰੇਟ ਤਾਂ ਬਈ ਇਹਦਾ ਹੈਗਾ ਗਾ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ, ਦੋ ਲੱਖ ਪੈਂਹਠ ਹਜ਼ਾਰ ਦਾ ਦੇ ਦੇ ਬਈ ਟਰੈਕਟਰ।
ਲਓ ਮਿੱਤਰੋ, ਠੀਕ ਹੈ ਜੀ,
ਕੋਈ ਦੇ ਕੇ ਦੇ ਕੇ ਦਿਖਾ ਦੇ ਯਾਰ ਆਪਣੇ ਮੁਕਾਬਲੇ ਕੋਈ ਹੋਰ ਚੈਲੰਜ ਆ।
ਠੀਕ ਹੈ ਲਓ ਬਾਈ ਕਹਿੰਦਾ ਦੋ ਲੱਖ। ਠੀਕ ਹੈ ਜੀ। ਲਓ ਮਿੱਤਰੋ, ਟਰੈਕਟਰ ਬਹੁਤ ਵਧੀਆ ਜੀ, ਪੋਲੋ ਦੇ ਟਾਇਰ ਹੈ, ਦੇਖ ਸਕਦੇ ਹੋ।
ਹਾਂਜੀ ਹਾਂਜੀ
ਟਰੈਕਟਰ ਸੋਹਣਾ ਬਾਈ, ਦੇਖ ਸਕਦੇ ਸੱਤ ਸੌ ਪੰਜਾਹ ਸੋਨਾਲੀਕਾ, ਦੇਖ ਸਕਦੇ।
ਹਾਂਜੀ। ਆ ਸਾਰੀ ਸ਼ੋਅ ਸ਼ਾਹ ਦਿਖਾ ਦੇ, ਆ ਥੱਲੇ ਬਾਡੀ ਬੁੱਡੀ ਲਾਈਨ ਚੈੱਕ ਕਰਾ ਦੇ।
ਟੌਪ ਮਾਡਲ ਲੱਗਦਾ ਉਹ ਬਾਈ ਟਰੈਕਟਰ।
ਟੌਪ ਮਾਡਲ ਜੀ, ਟੌਪ ਮਾਡਲ।
ਹੂੰ ਲਓ ਮਿੱਤਰੋ, ਟਰੈਕਟਰ ਦੇਖੋ, ਚੌਦਾਂ ਅੱਠ ਮਾਡਲ ਹੈ, ਬਹੁਤ ਵਧੀਆ ਟਰੈਕਟਰ ਹੈ ਜੀ।
ਹਾਂਜੀ ਹਾਂਜੀ। ਦੂਆ ਦਾ ਗਿਆ ਸੱਤ ਸੌ ਪੈਂਤੀ ਅਠਾਨਵੇਂ ਮਾਡਲ, ਸਵਰਾਜ ਸੱਤ ਸੌ ਪੈਂਤੀ, ਤੇ ਪੂਰਾ ਚੰਗਾ ਟਰੈਕਟਰ ਆ, ਸੋਹਣਾ ਐਨ ਆ, ਬਲਾਕ ਬਲੂ ਕਿਸੇ ਉਸੇ ਤੇ ਹਲੇ ਕਿਤੇ ਰੰਗ ਨਹੀਂ ਲਿਆ ਇਹਦੇ, ਐ ਮੰਨ ਲਾ ਸਾਰਾ ਰੰਗ ਓਰੀਜਨਲ ਹੈ ਕਿਤੇ ਹਲੇ, ਜਿੱਥੇ ਆਪਾਂ ਪੈਰਦਾਨ ਹੁੰਦੇ ਇਹਨਾਂ ਤੇ ਵੀ ਰੰਗ ਐ ਮਾੜਾ ਮਾੜਾ ਉਤਰਿਆ ਹਲੇ, ਤੇ ਕੋਈ ਐ ਕਿਤੇ ਰੰਗ ਨਹੀਂ ਰਿਹਾ ਟਰੈਕਟਰ ਦਾ, ਸਾਰਾ ਫੁੱਲ ਓਰੀਜਨਲ ਹੈ, ਗੁੱਡੀਅਰ ਦੇ ਟਾਇਰ ਆ ਤੇਰਾਂ ਵਾਲੇ।
ਠੀਕ ਹੈ ਜੀ, ਸਵਰਾਜ। ਹਾਂਜੀ, ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਵੀਰੇ,
ਤੇ ਇਹ ਟਰੈਕਟਰ ਆਪਾਂ ਦੇ ਦਾਂਗੇ ਲਾਸਟ ਰੇਟ ਇਹਦਾ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਆਪਾਂ ਇੱਕ ਲੱਖ ਚਾਲੀ ਹਜ਼ਾਰ ਰੇਟ ਦੂੰਗਾ।
ਠੀਕ ਹੈ ਜੀ, ਠੀਕ ਹੈ ਜੀ। ਇਹ ਮਾਡਲ ਕਿੰਨਾ ਵੀਰੇ?
ਮਾਲ ਅਠਾਨਵੇਂ ਵਿੱਚ।
ਇਹ ਅਠਾਨਵੇਂ ਮਾਡਲ ਹੈ ਹਨਾ।
ਹਾਂਜੀ ਹਾਂਜੀ।
ਇਹ ਡਬਲ ਕਲੱਚ ਤਾਂ ਨਹੀਂ ਹੈਗਾ?
ਨਹੀਂ, ਕਲੱਚ ਸਿੰਗਲ ਹੀ ਹੁੰਦਾ ਵੀਰੇ ਸੱਤ ਸੌ ਪੈਂਤੀ।
ਇਹ ਇਹਦਾ ਸਿੰਗਲ ਕਲੱਚ ਹੈ ਜੀ।
ਹਾਂ, ਤੇਰਾਂ ਦੇ ਟਾਇਰਾਂ 'ਚ ਆ।
ਦੋ ਹਜ਼ਾਰ ਦੋ ਦੂ ਚ ਆਇਆ ਮੈਂ ਕਹਿੰਦਾ ਡਬਲ।
ਇਹ ਵੀਰੇ ਨਹੀਂ, ਡਬਲ ਕਲੱਚ ਤਾਂ ਵੀਰੇ ਹੁਣ ਆਉਣ ਲੱਗੇ ਨੇ, ਨਹੀਂ ਪਹਿਲਾਂ ਤਾਂ ਸਿੰਗਲ ਹੀ ਹੁੰਦੇ ਸੀਗੇ, ਮੰਨ ਲਾ ਬਾਰਾਂ ਤੇਰਾਂ ਚੌਦਾਂ ਪੰਦਰਾਂ ਮਾਡਲ ਤੱਕ ਤਾਂ ਸਿੰਗਲ ਹੀ ਹੈ।
ਹੂੰ ਠੀਕ ਹੈ ਜੀ। ਲਓ ਵੀ ਟਰੈਕਟਰ ਬਹੁਤ ਵਧੀਆ, ਵੀਡੀਓ ਕਰ ਦਿਓ ਬਈ ਸ਼ੇਅਰ ਦੱਬ ਕੇ।
ਹਾਂਜੀ, ਠੀਕ ਹੈ। ਹਾਂਜੀ
ਲਓ ਵੀ ਟਰੈਕਟਰ ਆ ਗਿਆ ਇੱਧਰ ਸੱਤ ਸੌ ਪੰਜਾਹ ਸੋਨਾਲੀਕਾ।
ਹਾਂਜੀ
ਦੇਖੋ ਵੀ ਟਰੈਕਟਰ ਇਹ ਵੀ ਸੋਹਣਾ ਹੈ, ਦੇਖ ਸਕਦੇ ਹੋ।
ਹਾਂਜੀ ਹਾਂਜੀ।
ਇਹ ਟਰੈਕਟਰ ਬਾਰੇ ਪਾ ਬਈ ਚਾਨਣਾ।
ਇਹ ਵੀਰੇ ਹੈਗਾ ਦੋ ਹਜ਼ਾਰ ਸੱਤ ਮਾਡਲ ਹੈ।
ਠੀਕ ਹੈ ਜੀ,
ਹਾਂਜੀ, ਬਾਕੀ ਟਾਇਰ ਸੱਤਰ ਪੈਸੇ ਨੇ ਟਰੈਕਟਰ ਦੇ, ਚੰਗਾ ਟਰੈਕਟਰ ਆ ਸਾਰਾ, ਇੰਜਨ ਗੇਅਰ ਦੀ ਫੁੱਲ ਤਸੱਲੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਐਮ ਆਰ ਪੀ ਦੇ ਟਾਇਰ ਹੈ, ਚੌਦਾਂ ਨੌ ਅਠਾਈ ਸਾਈਡ ਗੇਅਰ ਹੈ।
ਹਾਂਜੀ ਹਾਂਜੀ ਹਾਂਜੀ। ਸਾਈਡ ਗੇਅਰ ਹੈ।
ਟਰੈਕਟਰ ਦੇਖੋ ਜੀ, ਪਾਵਰ ਹੈ ਨਹੀਂ ਇਹ, ਸਿੰਪਲ ਸਟੀਅਰਿੰਗ ਹੈ ਜੀ।
ਨਹੀਂ, ਸੈਂਪਲ ਸਟੀਅਰਿੰਗ ਆ ਵੀਰੇ। ਹਾਂਜੀ ਹਾਂਜੀ ਹਾਂਜੀ।
ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ। ਸੱਤ ਮਾਡਲ ਹੈ।
ਸੱਤ ਮਾਡਲ ਹੈ ਜੀ।
ਇਹ ਰੇਟ ਜੀ?
ਇਹਦਾ ਰੇਟ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਬਈ।
ਲਓ ਵੀ ਰੇਟ ਦੋ ਲੱਖ ਪੈਂਹਠ ਹਜ਼ਾਰ ਕਰਦਾ ਬਾਈ।
ਹਾਂ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਟਰੈਕਟਰ ਦੇ ਦਾਂਗੇ ਬਈ, ਹਾਂ ਨਾ ਸੌਦਾ ਹੋਊਗਾ।
ਠੀਕ ਹੈ ਬਾਈ, ਠੀਕ ਹੈ। ਟਰੈਕਟਰ ਸਾਫ਼ ਹੈ ਜੀ, ਦੇਖ ਸਕਦੇ ਹੋ।
ਹਾਂਜੀ ਹਾਂਜੀ।
ਬਹੁਤ ਵਧੀਆ ਟਰੈਕਟਰ ਜੀ, ਛਤਰੀ ਲੱਗੀ ਹੈ, ਸੋਹਣਾ ਟਰੈਕਟਰ ਹੈ, ਟਾਇਰ ਵਧੀਆ ਪਏ ਆ, ਮੂਹਰਲੇ ਤਾਂ ਨਵੇਂ ਹੀ ਹੈ।
ਸਾਰਾ ਐਨ ਓਕੇ ਬਾਈ। ਹਾਂਜੀ ਹਾਂਜੀ। ਮੂਰਲੇ ਵੀ ਫਾਦੇ ਬਈ, ਮਗਰਲੇ ਅੰਦਰ।
ਹਾਂ, ਲਓ ਮਿੱਤਰੋ, ਆ ਜਾਏਗਾ ਅੱਠ ਸੌ ਪਚਵੰਜਾ ਹੋਰ ਛਿਆਨਵੇਂ ਮਾਡਲ। ਇਹ ਟਰੈਕਟਰ ਵੀਰੇ?
ਇਹ ਇਹ ਛਿਆਨਵੇਂ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਟਰੈਕਟਰ ਫਿਰ ਇਹਦੇ ਬਾਰੇ ਕੋਈ?
ਇਹ ਵੀ ਟਰੈਕਟਰ ਫੁੱਲ ਰੇਨ ਵਾਲਾ ਜੀ, ਚੰਗਾ ਟਰੈਕਟਰ ਆ, ਇੰਜਨ ਗੇਅਰ ਦਾ ਫੁੱਲ, ਤੇ ਬਹੁਤ ਸਾਰਾ ਦਿਖਾ ਦਿਓ ਪਿੱਛੇ ਤੱਕ ਮਾਰ ਕੇ।
ਠੀਕ ਹੈ ਜੀ, ਮਰਗਾਟ ਲੱਗੇ। ਠੀਕ ਹੈ ਜੀ,
ਰੇਟ ਇਹਦਾ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ, ਪੰਜਾਬ ਨੰਬਰ ਹੈ ਟਰੈਕਟਰ।
ਠੀਕ ਹੈ ਜੀ।
ਇਹ ਇੱਕ ਲੱਖ ਤੇ ਪੈਂਤੀ ਹਜ਼ਾਰ ਦਾ ਦੇ ਦਾਂਗੇ ਵੀਰੇ।
ਲਓ ਵੀ ਇੱਕ ਲੱਖ ਪੈਂਤੀ ਹਜ਼ਾਰ ਦਾ ਦਿੱਤਾ ਬਾਈ ਕਹਿੰਦਾ, ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਹੋ ਸੈੱਟ ਹੈ ਜੀ।
ਲਓ ਮਿੱਤਰੋ, ਹੁੱਕਾ ਹੁੱਕ ਬਹੁਤ ਸੋਹਣੀ ਲੱਗੀ ਹੈ ਵੀ ਟਰੈਕਟਰ ਦੇ।
ਹਾਂਜੀ।
ਹੁੱਕ ਬਹੁਤ ਸੋਹਣੀ ਲੱਗੀ ਤੁਸੀਂ ਸਕਦੇ ਦੇਖੋ, ਡੰਡਾ ਨਾਲ ਹੈ ਜੀ।
ਹਾਂਜੀ, ਤਸੱਲੀ ਹੈ ਜੀ ਜਮਾ। ਸਾਰਾ ਨਾਲ ਆ, ਡਰਾਵਲ ਵੀ ਨਾਲ ਹੈਗੀ, ਸਾਰਾ ਕੁਝ।
ਕਰਦੇ ਵੀਡੀਓ ਸ਼ੇਅਰ ਬਈ ਦੱਬ ਦੇ ਸਕਦੇ ਬਾਈ।
ਦੋ ਹਜ਼ਾਰ ਬਾਰਾਂ, ਹਾਂ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ।
ਬਾਰਾਂ ਵੀਰੇ। ਠੀਕ ਹੈ ਜੀ, ਛਾਤਰੀ ਲੱਗੀ ਆ।
ਹਾਂਜੀ, ਤੇ ਕਿਹੜਾ ਟਰੈਕਟਰ ਲੈਣਾ ਜੀ?
ਲਓ ਜੀ ਮਿੱਤਰ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਐਸਰ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਬਹੁਤ ਸੋਹਣਾ ਟਰੈਕਟਰ ਹੈ, ਦੋ ਸੌ ਇਕਤਾਲੀ।
ਹਾਂ,
ਇਹ ਟਰੈਕਟਰ ਕਿੰਨੇ ਦੀ ਦੇਵੋਗੇ ਬਾਈ?
ਇਹ ਵੀਰੇ ਆਪਾਂ ਟਰੈਕਟਰ ਦਾ ਰੇਟ ਤਾਂ ਹੈਗਾ ਬਈ ਇਹਦਾ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ।
ਠੀਕ ਹੈ ਜੀ।
ਇਹ ਦੇ ਦਾਂਗੇ ਬਈ ਟਰੈਕਟਰ ਆਪਾਂ ਲਾਸਟ ਆਪਾਂ ਇੱਕ ਲੱਖ ਪਚਵੰਜਾ ਹਜ਼ਾਰ ਰੇਟ ਤੇ।
ਠੀਕ ਹੈ, ਇੱਕ ਲੱਖ ਪਚਵੰਜਾ ਹਜ਼ਾਰ ਦਾ ਬਾਈ ਕਹਿੰਦਾ ਛੱਡ ਦਾਂਗੇ ਟਰੈਕਟਰ।
ਹਾਂ, ਟਾਇਰ ਟੂਰ ਨਵੇਂ ਆ, ਸਾਰਾ ਦਿਖਾ ਦਿਓ, ਬਾਡੀ ਬੁੱਡੀ ਲੈਣ ਸਾਰਾ ਰੀਜਨਲ ਟਰੈਕਟਰ ਆ ਵੀਰੇ।
ਟਰੈਕਟਰ ਠੀਕ ਹੈ ਜੀ। ਟਰੈਕਟਰ ਦੇਖੋ ਜੀ, ਬਹੁਤ ਹੀ ਵਧੀਆ ਅੱਛਾ ਟਰੈਕਟਰ ਹੈ, ਝੋਟਾ ਟਰੈਕਟਰ ਹੈ।
ਹਾਂਜੀ ਹਾਂਜੀ, ਉਹ ਇੱਕ ਸੋਨਾਲੀਕਾ ਖੜਾ ਹੈਗਾ, ਦਿਖਾ ਦਿਓ।
ਲਓ ਜੀ, ਦੋ ਸੌ ਇਕਤਾਲੀ ਜੀ। ਦੇਖ ਸਕਦੇ ਹੋ ਵੀ ਟਰੈਕਟਰ ਬਹੁਤ ਹੀ ਵਧੀਆ, ਦੇਖ ਸਕਦੇ ਹੋ ਮਿੱਤਰੋ, ਘੈਂਟ ਆ ਟਰੈਕਟਰ।
ਹਾਂਜੀ
ਬਾਰਾਂ ਚਾਰ ਅਠਾਈ ਟਾਇਰ ਆ ਜੀ, ਵਧੀਆ ਨਵੇਂ ਟਾਇਰ ਪਏ ਵੇ, ਦੇਖ ਸਕਦੇ ਹੋ।
ਹਾਂਜੀ ਹਾਂ,
ਲਓ ਜੀ ਮਿੱਤਰ, ਸੀ ਸੋਨਾਲੀਕਾ ਆ ਗਿਆ, ਦੇਖ ਸਕਦੇ ਹੋ। ਹਾਂ ਬਾਈ, ਇਹਦੇ ਬਾਰੇ ਦੱਸ।
ਇਹ ਵੀਰੇ ਦੋ ਹਜ਼ਾਰ ਮਾਡਲ ਹੈਗਾ ਤੇ ਸਾਰਾ ਰੀਜਨਲ ਆ ਟਰੈਕਟਰ, ਐਨ ਬਾਡੀ ਬੂਡੀ ਸ਼ੋਅ ਸ਼ਾਹ ਦਾ ਮਰਾਟਾ ਮੋਟਾ ਸਾਰਾ ਰੀਜਨਲ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਇਹਦੇ ਹੈਗੇ ਸਹੀ ਸੱਤਰ ਕੁ ਪੈਸੇ ਤੇ ਟਰੈਕਟਰ ਇੰਜਨ ਗੇਅਰ ਦਾ ਕਿਆ ਬਾਤ ਹੀ ਹੈ ਬਾਈ।
ਠੀਕ ਹੈ ਵੀਰੇ। ਅੱਛਾ ਬਾਈ।
ਰੇਟ ਇਹਦਾ ਇੱਕ ਲੱਖ ਪਚਾਸੀ ਹਜ਼ਾਰ ਰੁਪਇਆ, ਨੰਬਰ ਇਹ ਪੰਜਾਬ ਹੈ।
ਠੀਕ ਹੈ ਜੀ।
ਡੇਢ ਕੁ ਲੱਖ ਰੁਪਏ ਦਾ ਟਰੈਕਟਰ ਆਪਾਂ ਦੇ ਦਾਂਗੇ।
ਠੀਕ ਹੈ ਵੀਰੇ।
ਹਾਂਜੀ
ਲਓ ਬਾਈ ਕਹਿੰਦਾ ਡੇਢ ਲੱਖ ਦਾ ਟਰੈਕਟਰ ਪਾ ਦੇ ਦਾਂਗੇ।
ਹਾਂਜੀ
ਮੂਹਰਲੇ ਮਰਗਾਟ ਲੱਗਿਆ ਜੀ, ਸੈਂਟਰ ਗੇਅਰ ਆ, ਦੇਖ ਸਕਦੇ ਹੋ, ਟਰੈਕਟਰ ਸੋਹਣਾ ਜੀ।
ਹਾਂਜੀ ਹਾਂਜੀ,
ਲਓ ਮਿੱਤਰੋ, ਕਿਆ ਬਾਤ ਹੈ ਜੀ, ਬਹੁਤ ਹੀ ਵਧੀਆ ਮੂਹਰਲੇ ਮਰਗਾਟ ਲੱਗਿਆ ਜੀ, ਮਗਰਲੇ ਟਾਇਰ ਸੋਹਣੇ ਆ, ਦੇਖ ਸਕਦੇ ਹੋ।
ਉਹ ਲੱਗੇ ਹੋਏ।
ਲਓ ਮਿੱਤਰੋ, ਹੁੱਕ ਇੱਕ ਵਧੀਆ ਟਰੈਕਟਰ ਦੀ। ਲਓ ਵੀ ਜਮਾ ਸੂਏ ਤੇ ਮੰਡੀ ਲੱਗ ਜਾ ਬਈ ਇਹਦੀ, ਦੇਖ ਸਕਦੇ।
ਹਾਂ,
ਆ ਜਾਂਦਾ ਟਰਾਲਾ ਜੀ, ਦੇਖ ਸਕਦੇ।
ਦੇਖ ਲਓ ਟਰਾਲੀ।
ਲਓ ਵੀ ਆਹ ਪੰਜ ਸਾਰੇ ਦੇਖ ਸਕਦੇ। ਦੁਬਾਰੇ ਫੇਰ ਨਿਗਾਹ ਮਾਰ ਲਓ ਵੀ। ਦੇਖੋ ਜੀ, ਵਧੀਆ ਟਰੈਕਟਰ ਆਉਂਦੇ ਆ। ਜੇ ਕਿਸੇ ਨੇ ਖਰੀਦਣਾ ਬਾਈ, ਬਾਈਆਂ ਕੋਲੇ ਆ ਜਾਓ। ਨੰਬਰ ਤੁਹਾਨੂੰ ਫੇਰ ਦੱਸਾਂਗੇ ਇੱਕ ਵਾਰੀ, ਦੇਖ ਸਕਦੇ ਜੀ। ਸੋਹਣੇ ਟਰੈਕਟਰ ਆ ਜੀ। ਬਾਈ ਨੰਬਰ ਇੱਕ ਵਾਰੀ ਹੋਰ ਬੋਲੀ।
ਬਾਹਠ ਅੱਠ ਤਰਤਾਲੀ ਸਤਾਹਠ ਨੌ ਅਠਾਸੀ।
ਠੀਕ ਹੈ ਜੀ। ਤੇ ਘਰੋਂ ਟਰੈਕਟਰ ਮਿਲ ਜਾਂਦੇ ਆ?
ਹਾਂਜੀ, ਇਹ ਨੰਬਰ। ਹਾਂ ਜੀ ਹਾਂ, ਆਪਦੇ ਹਾਂ, ਐਸੋ ਲੋਕਲ ਹੀ ਆ ਵੀਰੇ, ਬੱਸ ਸਟੈਂਡ ਕੋਲ ਹੀ ਘਰ ਨੇ ਆਪਣੇ।
ਠੀਕ ਹੈ। ਕਿਹੜੇ ਪਿੰਡੋਂ ਵੀਰੇ? ਬਰਨਾਲਾ। ਠੀਕ ਆ। ਲਓ ਬਈ ਲੋਕਲ ਹੈ ਬਾਈ ਬਰਨਾਲਾ।
ਆਹ ਆਪਣਾ ਨੰਬਰ ਆ, ਇਹ ਦੁਬਾਰੇ ਤੁਹਾਨੂੰ ਬੋਲ ਦਿੰਦੇ ਆ, ਬਾਹਠ ਅੱਠ ਤਰਤਾਲੀ ਸਤਾਹਠ ਨੌ ਅਠਾਸੀ, ਸੰਦੀਪ ਵੀਰੇ।
ਠੀਕ ਹੈ ਜੀ। ਨਾਮ ਕੀ ਹੈ ਵੀਰੇ ਆਪਣਾ? ਲਓ ਵੀ ਸੰਦੀਪ ਨੂੰ ਬਾਈ ਨੂੰ ਯਾਦ ਕਰ ਲਓ ਜੇ ਟਰੈਕਟਰ ਲਾਉਣਾ ਹੋਇਆ।
ਹਾਂ
ਠੀਕ ਆ, ਫੋਨ ਲਾਜ਼ਮੀ ਕਰੋ ਬਾਈ, ਜੇ ਕਿਸੇ ਨੂੰ ਟਰੈਕਟਰ ਚਾਹੀਦਾ, ਵਧੀਆ ਟਰੈਕਟਰ ਦੇਊਗਾ, ਚੰਗਾ ਟਰੈਕਟਰ ਦੇਊਗਾ।
ਹਾਂ ਜੀ ਹਾਂਜੀ, ਤਸੱਲੀ ਹੋ ਜੀ ਬਾਕੀ ਆਪਣੀ ਜ਼ਿੰਮੇਵਾਰੀ।
ਠੀਕ ਹੈ ਜੀ। ਲਓ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ।
ਹਾਂਜੀ
YouTube channel ਆਪਣਾ Farmer King ਨਾਟ ਸਬਸਕ੍ਰਾਈਬ ਕਰ।
ਹਾਂਜੀ।
ਮੰਡੀ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੁਹਾਨੂੰ ਹੋਰ ਵੀ ਵੀਡੀਓ ਦਿਖਾਵਾਂਗੇ ਜੀ ਹੋਰ ਮੰਡੀਆਂ ਦੀਆਂ। ਉਹਨਾਂ ਚ ਦਿਓ ਆ ਗਿਆ। ਧੰਨਵਾਦ ਜੀ। ਓਕੇ ਬਾਈ, ਸਤਿ ਸ੍ਰੀ ਅਕਾਲ। ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਬਾਈ।